ਕਿਸਾਨ ਭਰਾਵੋ, ਇੰਡੀਆ ਦੇ ਵਿੱਚ ਸਭ ਤੋਂ ਵੱਧ ਪਿਆਜ਼ ਦੀ ਖੇਤੀ ਐਮਪੀ, ਮਹਾਰਾਸ਼ਟਰ, ਗੁਜਰਾਤ, ਰਾਜਸਥਾਨ, ਇਹਨਾਂ ਚਾਰ ਸਟੇਟਾਂ ਦੇ ਵਿੱਚ ਕੀਤੀ ਜਾਂਦੀ ਹੈ। ਪਰ ਇੱਥੇ ਹੀ ਇਸ ਵਾਰ ਸਭ ਤੋਂ ਵੱਧ ਬਰਸਾਤਾਂ ਹੋਈਆਂ ਨੇ। ਸੋ ਐਮਪੀ ਦੇ ਵਿੱਚ ਪਿਆਜ਼ ਨੂੰ ਲੈ ਕੇ ਕੀ ਹਾਲਾਤ ਨੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਪਰ ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਮੀਂਹ ਬਹੁਤ ਪਏ ਨੇਗੇ। ਜਿਹੜੇ ਵੀਰਾਂ ਨੇ ਡਾਕਰ ਵਾਹਣਾਂ 'ਚ ਸਿੱਧੀ ਬਿਜਾਈ ਕਰੀ ਸੀ, ਕੋਈ ਬੈੱਡ ਸਿਸਟਮ ਨਹੀਂ ਬਣਾਇਆ ਹੋਇਆ ਸੀ, ਵੱਟਾਂ ਤੇ ਨਹੀਂ ਸੀ ਲਗਾਏ ਹੋਏ ਹੈਗੇ ਤੇ ਲੇਜ਼ਰ ਨਹੀਂ ਸੀ ਲੱਗਿਆ ਹੋਇਆ, ਉੱਥੇ ਪਿਆਜ਼ ਗਲਣ ਦੀ ਸਪੈਸ਼ਲ ਸਮੱਸਿਆ ਆਈ ਹੈ ਇਸ ਵਾਰ। ਪਰ ਰੇਤਲੇ ਵਾਹਣ ਦੇ ਵਿੱਚ ਕੋਈ ਸਮੱਸਿਆ ਨਹੀਂ ਆ ਰਹੀ ਹੈਗੀ। ਸੋ ਪਿਆਜ਼ ਦੀ ਖੇਤੀ ਨੂੰ ਲੈ ਕੇ ਇਸ ਵਾਰ ਅਲੱਗ ਤਰ੍ਹਾਂ ਦਾ ਬਦਲਾਅ ਆਇਆ। ਲੋਕਾਂ ਦੇ ਵਿੱਚ ਇੱਕ ਹਊਆ ਵੀ ਬਣਿਆ ਹੋਇਆ ਗਿੱਲੇ ਪਿਆਜ਼ ਤੇ ਸੁੱਕੇ ਪਿਆਜ਼ ਨੂੰ ਲੈ ਕੇ, ਪ੍ਰਾਈਸ ਨੂੰ ਲੈ ਕੇ। ਸੋ ਕਿਸਾਨ ਭਰਾਵੋ, ਤੁਹਾਡੇ ਵੀ ਦਿਮਾਗ ਦੇ ਵਿੱਚ ਇਹ ਸਵਾਲ ਚੱਲ ਰਹੇ ਹੋਣਗੇ ਕਿ ਪਿਛਲੀ ਵਾਰੀ ਤਾਂ ਜਿਹੜਾ ਰੇਟ ਬਹੁਤ ਵਧੀਆ ਸੀ, ਪਰ ਇਸ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਈਸ ਪਿਆਜ਼ ਦਾ ਅਪ ਜਾਊਗਾ ਜਾਂ ਡਾਊਨ ਜਾਊਗਾ। ਸੋ ਬਰਸਾਤਾਂ ਨੂੰ ਦੇਖਦੇ ਹੋਏ ਜਿਹੜਾ ਪਿਆਜ਼ ਸਾਨੂੰ ਐਤਕੀਂ ਸਟੋਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਤੇ ਸਟੋਰੇਜ ਕਰਨ ਦੇ ਅਲੱਗ-ਅਲੱਗ ਤਰੀਕੇ ਕਿਹੜੇ ਨੇਗੇ, ਅੱਜ ਆਪਾਂ ਇਹਨਾਂ ਸਵਾਲਾਂ ਤੇ ਗੌਰ ਕਰਾਂਗੇ। ਪਰ ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਅਸੀਂ ਇਸ ਵੀਡੀਓ ਦਾ ਜਿਹੜਾ ਪਾਰਟ 1 ਬਣਾ ਚੁੱਕੇ ਹਾਂਗੇ, ਉਹ ਤੁਸੀਂ ਜਰੂਰ ਚੈੱਕ ਕਰ ਲਿਓ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਚੁੱਕੇ ਹਾਂਗੇ, ਜਿਹਦੇ ਵਿੱਚ ਅਸੀਂ ਦੱਸਿਆ ਕਿ ਪਿਆਜ਼ ਦੀ ਪੁਟਾਈ ਤੋਂ ਲੈ ਕੇ ਅਖੀਰ ਸੰਭਾਲਣ ਤੱਕ ਦਾ ਪ੍ਰੋਸੈਸ ਕੀ ਹੈਗਾ। ਹੁਣ ਗੱਲ ਕਰਦੇ ਹਾਂ ਆਪਣੇ ਅੱਜ ਦੇ ਟੌਪਿਕ ਤੇ ਕਿ ਸਾਨੂੰ ਪਿਆਜ਼ ਐਤਕੀਂ ਸਟੋਰ ਕਰਨਾ ਚਾਹੀਦਾ ਜਾਂ ਨਹੀਂ। ਹੁਣ ਜਿਹੜੇ ਵੀਰਾਂ ਨੇ ਡਾਕਰ ਵਾਹਣਾਂ ਸਿੱਧੀ ਬਿਜਾਈ ਕਰੀ ਸੀ, ਕੋਈ ਬੈੱਡ ਸਿਸਟਮ ਨਹੀਂ ਬਣਾਇਆ ਸੀ, ਵੱਟਾਂ ਤੇ ਨਹੀਂ ਸੀਗਾ ਤੇ ਲੇਜ਼ਰ ਵੀ ਨਹੀਂ ਸੀ ਲੱਗਿਆ ਹੋਇਆ, ਉੱਥੇ ਪਿਆਜ਼ ਜਿਹੜਾ ਗਲਣ ਦੀ ਸਮੱਸਿਆ ਆਈ ਹੈਗੀ, ਤਾਂ ਮੈਂ ਉਹਨਾਂ ਵੀਰਾਂ ਨੂੰ ਕਹੂੰਗਾ ਕਿ ਇਸ ਵਾਰੀ ਜਿਹੜਾ ਗਾ ਪਿਆਜ਼ ਸਟੋਰ ਨਾ ਕੀਤਾ ਜਾਵੇ, ਕਿਉਂਕਿ ਇਸ ਵਾਰੀ ਮੰਡੀਆਂ ਦੇ ਵਿੱਚ ਜਿਹੜਾ ਗਾ ਜਾਂ ਵਪਾਰੀ ਕੋਲ ਵੀ ਤੇ ਪਿਆਜ਼ ਆ ਜਿਹੜਾ ਬਿਲਕੁਲ ਸੁੱਕਾ ਪਿਆਜ਼ ਦੀ ਡਿਮਾਂਡ, ਸੁੱਕੇ ਪਿਆਜ਼ ਦੀ ਡਿਮਾਂਡ ਚੱਲ ਰਹੀ ਹੈਗੀ। ਜਿਹੜਾ ਗਿੱਲਾ ਗਾ ਪਿਆਜ਼ ਉਹਦਾ ਤਾਂ ਬਿਲਕੁਲ ਨਹੀਂ, ਤੇ ਐਵਰੇਜ ਪਿਆਜ਼ ਪ੍ਰਾਈਸ ਜਿਹੜਾ ਪਿਆਜ਼ ਹੈਗਾ ਉਹ ਵੀ ਇਸ ਵਾਰੀ ਨਹੀਂ ਮੰਗ ਰਹੇ ਹੈਗੇ ਮੰਡੀਆਂ ਦੇ ਵਿੱਚ। ਸੋ ਬੇਨਤੀ ਹੈ ਵੀ ਜਿਹੜਾ ਤੁਸੀਂ ਹੁਣ ਲੱਗਦੇ ਹੱਥ ਜਿਹੜਾ ਨਿਕਲਦਾ ਪਿਆਜ਼ ਉਹਨੂੰ ਕੱਢ ਦਿਓ, ਜੇ ਤੁਹਾਨੂੰ ਰੇਟ ਮਿਲ ਰਿਹਾ ਹੈਗਾ ਹਨਾ ਚੰਗਾ, ਜਾਂ ਜੋ ਵੀ ਤੁਹਾਡਾ ਨਿਕਲ ਰਿਹਾ ਖਰਚਾ ਹਨਾ, ਲੋਕਲ ਵੀ ਤੁਸੀਂ ਸੇਲ ਕਰ ਸਕਦੇ ਹੋ। ਪਰ ਜਿਹੜੇ ਵੀਰਾਂ ਨੇ ਡਾਕਰ ਵਾਹਣਾਂ ਚ ਮੰਨ ਕੇ ਚੱਲੋ ਜਾਂ ਦਰਮਿਆਨੇ ਵਾਹਣ ਦੇ ਵਿੱਚ ਬੈੱਡ ਸਿਸਟਮ ਬਣਾਇਆ ਹੋਇਆ ਸੀਗਾ, ਵੱਟਾਂ ਤੇ ਲਗਾਇਆ ਸੀ ਪਿਆਜ਼, ਤਾਂ ਉਹ ਆਪਣੇ ਪਿਆਜ਼ ਨੂੰ ਚੈੱਕ ਕਰਕੇ, ਪਿਆਜ਼ ਦੀ ਕੰਡੀਸ਼ਨ ਦੇਖ ਕੇ, ਜੇ ਪਿਛਲੇ ਸਾਲ ਨਾਲੋਂ ਵੱਧ ਪਿਆਜ਼ ਗਲ ਰਿਹਾ ਹੈਗਾ, ਤਾਂ ਮੈਂ ਕਹੂੰਗਾ ਵੀ 50% ਤੁਸੀਂ ਹੁਣੇ ਸੇਲ ਕਰ ਦਿਓ ਤੇ 50% ਤੁਸੀਂ ਸਟੋਰ ਕਰ ਸਕਦੇ ਹੋਗੇ। ਬਾਕੀ ਤੁਹਾਨੂੰ ਆਪਣੇ ਪਿਆਜ਼ ਦੀ ਕੰਡੀਸ਼ਨ ਇੱਕ ਵਾਰੀ ਆਪਣੇ ਆਪ ਹੀ ਦੇਖਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਤੁਹਾਡੇ ਪਿਆਜ਼ ਦਾ ਤੇ ਵਾਹਣ ਦਾ ਵੱਧ ਭੇਤ ਆ ਤੇ ਬਰਸਾਤਾਂ ਕਿੰਨੇ ਕੁ ਨੇ ਉਸ ਦੇ ਅਕੋਰਡਿੰਗ। ਤੇ ਕਿਉਂਕਿ ਐਵਰੇਜ ਪਿਆਜ਼ ਐਤਕੀਂ ਜਿਹੜਾ ਹੈਗਾ ਵਪਾਰੀ ਜਾਂ ਐਕਸਪਰਟ ਕਹਿ ਰਹੇ ਨੇ ਵੀ ਜਿਹੜਾ ਤੁਸੀਂ ਆਪਣਾ ਐਵਰੇਜ ਜਿਹੜਾ ਪਿਆਜ਼ ਹੈਗਾ ਉਹ ਸਟੋਰ ਨਾ ਕਰੋ, ਸਿਰਫ ਸੁੱਕਾ ਪਿਆਜ਼ ਲੈ ਕੇ ਆਓ, ਉਹਦੀ ਡਿਮਾਂਡ ਆਉਣ ਵਾਲੇ ਸਮੇਂ ਦੇ ਵਿੱਚ ਹੋਣੀ ਆ। ਤੇ ਪਰ ਜਿਹੜੇ ਰੇਤਲੇ ਵਾਹਣਾਂ ਦੇ ਵਿੱਚ ਜਿਹੜੇ ਵੀਰਾਂ ਨੇ ਪਿਆਜ਼ ਲਗਾਇਆ ਹੈਗਾ, ਉਹਨਾਂ ਦੇ ਲਈ ਬਹੁਤ ਵਧੀਆ ਗੱਲ ਹੈ ਕਿ ਇਸ ਵਾਰੀ ਉਹਨਾਂ ਦੇ ਹੱਥ ਧੋਤੇ ਜਾਣਗੇ, ਜੇ ਤੁਹਾਡੇ ਕੋਲ ਸੁੱਕਾ ਪਿਆਜ਼ ਹੈ ਤੇ ਸਟੋਰੇਜ ਸਿਸਟਮ ਤੁਸੀਂ ਵਧੀਆ ਕੀਤਾ ਹੋਊਗਾ ਤੇ ਤੁਹਾਡੇ ਕੋਲ ਪਿਆਜ਼ ਦੀ ਅਗਰ ਕੁਆਂਟੀਟੀ ਵੀ ਚੰਗੀ ਹੋਈ। ਕਿਉਂ? ਕਿਉਂਕਿ ਸਿਰਫ ਹੁਣ ਇੱਕ ਮਹੀਨਾ ਜਿਹੜਾ ਹੈਗਾ ਆ ਜੂਨ ਦਾ ਮਹੀਨਾ, ਇਹਦੇ 'ਚ ਹੀ ਸਿਰਫ ਜਿਹੜਾ ਅਲੱਗ-ਅਲੱਗ ਸਟੇਟਾਂ ਤੋਂ ਜਿਹੜਾ ਮੰਡੀਆਂ ਦੇ ਵਿੱਚ ਜਿਹੜੀ ਕਿਸਾਨਾਂ ਦੀ ਫਸਲ ਆਉਣੀ ਹੈਗੀ, ਉਹ ਤੋਂ ਬਾਅਦ ਬੰਦ ਹੋ ਜਾਣੀ ਆਉਣੀ, ਤੇ ਫਿਰ ਸਿਰਫ ਸੁੱਕੇ ਪਿਆਜ਼ ਦੀ ਡਿਮਾਂਡ ਹੋਣੀ ਹੈਗੀ। ਤੇ ਇਸ ਵਾਰੀ ਜਿਹੜਾ ਵਪਾਰੀ ਹੈਗਾ ਉਹ ਲੈ ਨਹੀਂ ਰਿਹਾ ਹੈਗਾ, ਜਿਹੜਾ ਸਟੋਰ ਨਹੀਂ ਕਰ ਰਿਹਾ ਵੱਧ ਕੁਆਂਟੀਟੀ, ਸਿਰਫ ਸੁੱਕੇ ਪਿਆਜ਼ ਦੀ ਡਿਮਾਂਡ ਦੇਖ ਰਿਹਾ ਹੈਗਾ, ਦੇਖ ਦੇ ਵਿੱਚ ਬੈਠਾ ਵੀ ਕਦੋਂ ਸਾਨੂੰ ਸੁੱਕਾ ਪਿਆਜ਼ ਮਿਲੇ। ਤੁਹਾਨੂੰ ਮਿਲ ਨਹੀਂ ਰਿਹਾ ਹੈਗਾ, ਤੇ ਜਦੋਂ ਤੁਹਾਨੂੰ ਮਿਲੂ, ਤੁਹਾਨੂੰ ਪ੍ਰਾਈਸ ਚੰਗਾ ਮਿਲੂਗਾ। ਤੇ ਅੱਜ ਤੋਂ 50 ਦਿਨਾਂ ਬਾਅਦ ਜਿਹੜਾ 20-25 ਰੁਪਏ ਤੁਹਾਨੂੰ ਪ੍ਰਾਈਸ ਹੈਗਾ ਮੰਡੀਆਂ ਦੇ ਵਿੱਚ ਨਾਰਮਲ ਮਿਲ ਜੂਗਾ। ਕਿਉਂ? ਕਿਉਂਕਿ 7 ਲੱਖ ਟਨ ਜਿਹੜਾ ਹੈਗਾ ਪਿਆਜ਼ ਦੀ ਖਰੀਦ ਸੈਂਟਰ ਸਰਕਾਰ ਨੇ ਵੀ ਹੁਣ ਆਪਣੇ ਲਈ ਕਰਨੀ ਹੈਗੀ, ਦੋ ਏਜੰਸੀਆਂ ਦੇ ਥਰੂ, ਦੋ ਸ਼ਿਫਟਾਂ ਦੇ ਵਿੱਚ, ਤੇ 35 ਦੇਸ਼ਾਂ ਨੂੰ ਆਪਣੇ ਦੇਸ਼ ਵੱਲੋਂ ਐਕਸਪੋਰਟ ਕੀਤਾ ਜਾਂਦਾ ਹੈਗਾ ਪਿਆਜ਼ ਦਾ। ਤਾਂ ਜਿਹੜਾ ਹੈਗਾ ਤੁਸੀਂ ਵਧੀਆ ਪ੍ਰੋਫਿਟ ਕੱਢ ਸਕਦੇ ਹੋਗੇ ਉਸ ਵਕਤ, ਜੇਕਰ ਤੁਸੀਂ ਸਟੋਰੇਜ ਕਰਦੇ ਹੋਗੇ। ਸੋ ਇਹਦੇ ਨਾਲ ਨਾਲ ਮੈਂ ਖਰੀਦਣ ਵਾਲਿਆਂ ਨੂੰ ਵੀ ਕਹੂੰਗਾ ਕਿ ਜਿਹੜੇ ਕਿਸਾਨ ਵੀਰਾਂ ਨੇ ਆਪਣੇ ਘਰ ਵਾਸਤੇ ਦੋ ਚਾਰ ਬੋਰੀਆਂ ਜਾਂ ਇੱਕ ਬੋਰੀ, ਜਿੱਦਾਂ ਵੀ ਜਿੰਨੀ ਵੀ ਕੁਆਂਟੀਟੀ ਲੈਣੀ ਹੈ ਪਿਆਜ਼ ਦੀ, ਮੰਡੀਆਂ ਦੇ ਵਿੱਚੋਂ ਤੁਸੀਂ ਲੈ ਕੇ ਆ ਰਹੇ ਹੋਗੇ, ਤਾਂ ਕਿਰਪਾ ਕਰਕੇ ਵੀ ਸੈਂਪਲ ਤੁਹਾਨੂੰ ਹੋਰ ਦਿਖਾਇਆ ਜਾਂਦਾ ਤੇ ਤੁਹਾਨੂੰ ਚੁਕਾ ਬੋਰੀ ਹੋਰ ਦਿੱਤੀ ਜਾਂਦੀ ਹੈ। ਤੁਸੀਂ ਲੈ ਕੇ ਆਉਂਦੇ ਹੋ ਅਗਰ ਦੋ ਚਾਰ ਗੱਟੇ, ਤਾਂ ਡੇਢ ਮਹੀਨੇ ਬਾਅਦ ਉਹ ਗਲਣਾ ਸ਼ੁਰੂ ਹੋ ਜਾਂਦਾ ਗਾ। ਤਾਂ ਦੇਖ ਕੇ ਲਓ, ਇਸ ਵਾਰੀ ਜਿਹੜਾ ਗਿੱਲਾ ਪਿਆਜ਼ ਬਹੁਤ ਆ ਰਿਹਾ ਹੈਗਾ ਮੰਡੀਆਂ ਦੇ ਵਿੱਚ, ਹਨਾ। ਜਾਂ ਕਿਸੇ ਕਿਸਾਨ ਵੀਰ ਕੋਲੋਂ ਤੁਸੀਂ ਲੋਕਲ ਲੈ ਸਕਦੇ ਹੋ, ਕੋਈ ਆਪਣੇ ਪਿੰਡ 'ਚ ਖੇਤ 'ਚ ਲਗਾਉਂਦਾ, ਤੁਸੀਂ ਉਹਦੇ ਕੋਲੋਂ, ਹਨਾ। ਸੋ ਇਹੀ ਹੈਗਾ। ਸੋ ਹੁਣ ਅਗਲੇ ਟੌਪਿਕ ਤੇ ਗੱਲ ਕਰਦਾ ਵੀ ਸਟੋਰੇਜ ਕਰਨ ਦੇ ਅਲੱਗ-ਅਲੱਗ ਤਰੀਕੇ ਕਿਹੜੇ ਨੇਗੇ। ਸਭ ਤੋਂ ਪਹਿਲਾ ਤਰੀਕਾ ਤੁਸੀਂ ਜਾਣਦੇ ਹੋ, ਨਾਰਮਲ ਤੁਸੀਂ ਦੇਖਦੇ ਹੋ ਜਿਹੜਾ ਜਾਲੀ ਵਾਲਾ ਤਰੀਕਾ, ਲੋਹੇ ਦੀ ਜਾਲੀ ਆਪਾਂ ਲੈਂਦੇ ਹੈਗੇ, ਤਾਂ ਥੱਲੇ ਇੱਟਾਂ ਦਾ ਜਿਹੜਾ ਹੈਗਾ ਫਰਸ਼ ਬਣਾ ਕੇ ਤਾਂ ਆਪਾਂ ਜਾਲੀ ਰੱਖ ਕੇ, ਤਾਂ ਉਹ ਤੋਂ ਬਾਅਦ ਆਪਾਂ ਕਮਰੇ ਦੇ ਵਿੱਚ ਜਿਹੜਾ ਹੈਗਾ ਕੰਧ ਤੱਕ 4 ਤੋਂ 6 ਫੁੱਟ ਉੱਚਾ ਪਿਆਜ਼ ਖੁੱਲ੍ਹਾ ਚਾੜ੍ਹ ਸਕਦੇ ਹੈਗੇ ਆਪਾਂ, ਜਿੰਨਾ ਵੀ ਤੁਹਾਡੇ ਤੋਂ ਉਹਦੇ ਵਿੱਚ ਸਟੋਰ ਹੁੰਦਾ ਗਾ। ਤੇ ਪਰ ਐਡਜਸਟ ਫੈਨ ਲਾਉਣੇ ਬਹੁਤ ਜ਼ਰੂਰੀ ਨੇ ਤਾਂ ਕਿ ਹੀਟ ਨਿਕਲਦੀ ਰਹੇ, ਕਿਉਂਕਿ ਗਰਮੀ ਬਹੁਤ ਹੈ ਇਸ ਵਾਰੀ, ਲੋਆਂ ਪੈ ਰਹੀਆਂ ਨੇ, ਵਜ਼ਨ ਘਟਣ ਦਾ ਖਤਰਾ ਰਹੂਗਾ ਪਿਆਜ਼ ਦਾ, ਹਨਾ। ਸੋ ਦੂਸਰਾ ਸਿਸਟਮ ਹੈਗਾ ਜਿਹੜਾ ਬਾਂਸਾਂ ਦੀ ਸੈਲਫ ਬਣਾ ਸਕਦੇ ਹਾਂ ਆਪਾਂ, ਕੋਈ ਵੀ 3 ਕੁ ਫੁੱਟ ਦੀ, 2-3 ਫੁੱਟ ਦੀ ਸਪੋਰਟ ਦੇ ਕੇ ਬਾਂਸਾਂ ਦੀ ਸੈਲਫ ਬਣਾ ਕੇ ਆਪਾਂ ਕਮਰੇ ਦੇ ਵਿੱਚ, ਤਾਂ ਉੱਥੇ ਵੀ ਤੁਸੀਂ 4 ਤੋਂ 6 ਫੁੱਟ ਉੱਚਾ ਪਿਆਜ਼ ਚਾੜ੍ਹ ਸਕਦੇ ਹੋਗੇ, ਹਨਾ। ਤਾਂ ਬਾਂਸਾਂ ਦੀ ਸੈਲਫ ਬਣਾ ਕੇ ਉਹਦੇ ਵਿੱਚ ਵੀ ਪਰ ਐਡਜਸਟ ਫੈਨ ਜ਼ਰੂਰ ਲਾ ਦਿਓ, ਤੇ ਤਾਂ ਕਿ ਜਿਹੜਾ ਪਿਆਜ਼ ਦਾ ਵਜ਼ਨ ਨਾ ਘਟੇ। 10 ਤੋਂ 15% ਜਿਹੜਾ ਮਹੀਨੇ ਦੇ ਵਿੱਚ ਵਜ਼ਨ ਘਟ ਜਾਂਦਾ ਹੈਗਾ ਪਿਆਜ਼ ਦਾ। ਸੋ ਇਹ ਧਿਆਨ ਰੱਖਣਾ ਗਾ। ਤੇ ਬਾਕੀ ਆਪਾਂ ਇਸ ਵਾਰੀ ਸਟੋਰੇਜ ਸਿਸਟਮ ਕੋਈ ਨਹੀਂ ਕਰਿਆ ਹੈਗਾ, ਕਿਉਂਕਿ ਆਪਣੇ ਕੋਲੇ ਜਿਹੜਾ ਥੋੜ੍ਹਾ ਪਿਆਜ਼ ਸੀਗਾ ਤੇ ਆਪਣਾ ਲੋਕਲ ਹੀ ਜਿਹੜਾ ਵਧੀਆ ਪ੍ਰਾਈਸ ਤੇ ਸੇਲ ਹੋ ਗਿਆ। ਆਪਾਂ ਅਗਲੀ ਵਾਰ ਜਿਹੜਾ ਸਟੋਰੇਜ ਸਿਸਟਮ ਕਰਾਂਗੇ, ਉਹਦੀ ਤੁਹਾਡੇ ਨਾਲ ਜਿਹੜੀ ਆ ਲਾਈਵ ਵੀਡੀਓ ਤੁਹਾਨੂੰ ਦਿਖਾਵਾਂਗੇ, ਉਹਦੀ ਜਾਣਕਾਰੀ ਵੀ ਦੇਵਾਂਗੇ ਕਿੱਦਾਂ ਆਪਾਂ ਨੇ ਸਟੋਰ ਕਰਨਾ ਗਾ, ਘੱਟੋ ਘੱਟ ਜਿਹਦੇ ਵਿੱਚ ਕਿੱਲੇ ਦੀ ਸਟੋਰੇਜ ਹੋ ਜੇ, ਕਿੱਲੇ ਦੇ ਵਾਹਣ ਦੀ, ਹਨਾ, 200-300 ਬੋਰੀ ਤੋਂ ਲੈ ਕੇ 500 ਬੋਰੀ ਤੱਕ ਸਟੋਰੇਜ ਹੋ ਜੇ। ਸੋ ਅੱਜ ਲਈ ਇੰਨੀ ਹੀ ਜਾਣਕਾਰੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਹੋਰਨਾਂ ਵੀਰਾਂ ਤੱਕ ਸ਼ੇਅਰ ਵੀ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਧੰਨਵਾਦ।